ਘੁੰਮਦੇ ਘੁਮਾਉਂਦੇ ਆਪਾਂ Babe Ke Huntly ਗੁਰੂ ਘਰ ਦੇ ਵਿੱਚ ਆ ਗਏ ਆ ਇੱਥੇ ਬੈਕ ਸਾਈਡ ਤੇ, ਤੇ ਇੱਥੇ ਜਾ ਕੇ ਆਪ ਜੀ ਨੂੰ ਦਿਖਾਉਂਦੇ ਆ। ਜਦ ਆਪਾਂ ਜਿੱਥੇ ਗੱਡੀ ਪਾਰਕ ਕਰਦੇ ਆ ਤੇ ਉਹ ਵਾਲੇ ਸਾਈਡ ਤੇ ਆਪਾਂ ਗੱਡੀ ਪਾਰਕ ਕਰਕੇ ਇੱਥੇ ਨਾਲ ਗਾਈਆਂ ਰੰਗ ਬਰੰਗੀਆਂ ਤੇ ਕੁਛ ਇੱਦਾਂ ਦਾ ਇੱਧਰਲਾ ਦ੍ਰਿਸ਼ ਹੈਗਾ ਆ, ਉਹ ਤੁਹਾਨੂੰ ਦਿਖਾਉਂਦੇ ਆ। ਜੋ ਪ੍ਰੋਡਕਸ਼ਨ ਲਾਈਨ ਬਣੀ ਹੋਈ ਆ। ਮੈਨੂੰ ਲੱਗਦਾ ਕੋਈ ਨਵਾਂ ਪ੍ਰੋਜੈਕਟ ਹੋਇਆ ਇੱਥੇ। ਸੋ ਇੱਥੇ ਅਲੱਗ-ਅਲੱਗ ਦੇਸ਼ਾਂ ਦੇ ਜਿਹੜੇ ਝੰਡੇ ਆ ਉਹ ਵਾਲੇ ਇਹਨਾਂ ਨੇ ਲਹਿਰਾਏ ਹੋਏ ਆ ਇੱਥੇ। ਇਹਦੇ ਵਿੱਚ ਆਪਣਾ ਇੰਡੀਆ ਦਾ ਹੋ ਗਿਆ, ਨਿਊਜ਼ੀਲੈਂਡ, ਆਸਟ੍ਰੇਲੀਆ, USA, ਤੇ ਉਹ ਵਾਲਾ ਨਹੀਂ ਮੈਨੂੰ ਪਤਾ ਕਿਹੜਾ ਆ ਸਾਈਡ ਵਾਲਾ, ਤੇ ਆਹ ਵਾਲਾ ਵੀ ਨਹੀਂ ਪਤਾ ਕਿਹੜਾ ਆ। ਇਹ ਵੀ ਦੱਸਿਓ ਜੇ ਕਿਸੇ ਨੂੰ ਪਤਾ ਹੋਇਆ ਤੇ ਵੀਡੀਓ 'ਚ ਮੈਂਸ਼ਨ ਕਰਕੇ ਜ਼ਰੂਰ ਦੱਸਿਓ। ਬਾਕੀ ਆਰਟੀਫਿਸ਼ਲ ਗਾਈਆਂ, ਸ਼ੇਰ ਵਗੈਰਾ ਸਾਰੇ। ਅੱਜ ਨਾ ਟਾਈਮਿੰਗ ਹੈਗਾ ਆ ਜਿੱਦਾਂ 11 ਤੋਂ 3 ਵਜੇ ਤੱਕ ਅੱਜ ਓਪਨ ਸੀਗੇ। ਸੋ ਆਪਾਂ ਆਨਲਾਈਨ ਚੈੱਕ ਕੀਤਾ ਪਹਿਲਾਂ, ਚੈੱਕ ਕਰਕੇ ਤੇ ਇੱਥੇ ਆਪਾਂ ਫਿਰ ਆਏ ਆ। ਤੇ ਮੈਂ ਤੁਹਾਨੂੰ ਦਿਖਾ ਦਿੰਦਾ, ਇੱਥੇ ਦਾ ਇੱਕ ਨੰਬਰ ਆ। ਵੈਸੇ ਅਸੀਂ ਤਾਂ ਆਨਲਾਈਨ ਜਿੱਦਾਂ ਚੈੱਕ ਕੀਤਾ ਸੀਗਾ, ਬਟ ਆਹ ਨੰਬਰ ਇਹਨਾਂ ਨੇ ਲਾਇਆ ਹੋਇਆ। ਤੁਸੀਂ ਇੱਥੇ ਆਉਣ ਤੋਂ ਪਹਿਲਾਂ ਕਾਲ ਕਰ ਸਕਦੇ ਹੋ ਜਾਂ ਚੈੱਕ ਕਰ ਸਕਦੇ ਹੋ। ਆਹ ਵਾਲਾ ਨੰਬਰ ਹੈਗਾ ਇਹਨਾਂ ਦਾ। ਤੇ ਬਾਕੀ ਅੰਦਰਲੀ ਵੀਡੀਓ ਆਪਾਂ ਪੁੱਛ ਕੇ ਬਣਾਵਾਂਗੇ ਜੇ ਆਪਾਂ ਨੂੰ ਅਲਾਓ ਕਰੂਗੇ, ਅਦਰਵਾਈਜ਼ ਬਾਹਰਲੀ ਵੀਡੀਓ ਜਿਹੜੀ ਹੈਗੀ ਆ ਉਹ ਇੰਨੀ ਹੀ ਹੋਣੀ ਆ।
ਜੀ ਕੇ ਬਿਰਥਾ ਹੋਏ, ਜੀ ਕੇ ਬਿਰਥਾ ਹੋਏ, ਸੋ ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ। ਜੀ ਕੇ ਬਿਰਥਾ ਹੋਏ, ਜੀ ਕੇ ਬਿਰਥਾ ਹੋਏ, ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ, ਦੁਰਮਤ ਜਾਏ ਜਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ, ਦੁਰਮਤ ਜਾਏ ਜਰ।
ਬਿਰਥਾ ਹੋਏ, ਜੀ ਕੇ ਬਿਰਥਾ ਹੋਏ।
ਮੱਥਾ ਟੇਕ ਕੇ ਆਪਾਂ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਹਾਂ। ਤੇ ਆਹ ਜਿਹੜੀ ਉਰਲੇ ਪਾਸੇ ਜਿਹੜਾ ਘਰ ਵਾ, ਇਹ ਥੋੜ੍ਹਾ ਉੱਚੀ ਜਗ੍ਹਾ 'ਤੇ ਆ ਤੇ ਹਜੇ ਆਲੇ ਦੁਆਲੇ ਕਾਫੀ ਕੰਸਟਰਕਸ਼ਨ ਦਾ ਇੱਥੇ ਨਾ ਕੰਮ ਵਗੈਰਾ ਚੱਲਦਾ ਪਿਆ ਆ। ਆਹ ਥੋੜ੍ਹਾ ਜਿਹਾ ਵਿੰਗਾ ਜਿਹਾ, ਇਹਨੂੰ ਸਿੱਧਾ ਕਰ ਲਓ, ਪੈਰ 'ਚ ਵੱਜਣਾ ਕਿਸੇ ਦੇ ਨਹੀਂ ਤਾਂ। ਤੇ ਹਜੇ ਕੰਸਟਰਕਸ਼ਨ ਵਗੈਰਾ ਦਾ ਕੰਮ ਇੱਥੇ ਕਾਫੀ ਚੱਲਦਾ ਪਿਆ। ਆਹ ਵਾਲੇ ਸਾਈਡ 'ਤੇ ਮੇਬੀ ਕੁਛ ਬਣਾਓਗੇ। ਤੇ ਇੱਧਰ ਲੰਗਰ ਹਾਲ ਤੇ ਭਾਂਡਿਆਂ ਦੀ ਸੇਵਾ ਵਗੈਰਾ ਜੋ ਵੀ ਆ, ਜਿਹੜੇ ਲੋਕਲ ਕਮਿਊਨਿਟੀ ਆ ਜਿੱਦਾਂ ਇੱਥੇ ਨਾ ਆਉਂਦੀ ਆ ਕਾਫੀ ਜ਼ਿਆਦਾ। ਹਜੇ ਨਵਾਂ ਹੀ ਖੁੱਲ੍ਹਿਆ ਇਹ ਵਾਲਾ ਗੁਰੂ ਘਰ ਤੇ ਤੁਹਾਨੂੰ ਅੰਦਰੋਂ ਵੀ ਜਾ ਕੇ ਉੱਥੇ ਦਰਸ਼ਨ ਕਰਾਉਂਦੇ ਆ।
ਅੰਤਰ ਉਰ ਧਾਰੈ, ਕਸ ਪ੍ਰੇਤ ਮੁਗਧ ਪਾਥਰ ਕੋ ਤਰੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ।
ਸੋ ਭਾਈ ਹੁਣੀ ਅਕਸਰ ਗੁਰੂ ਘਰ ਦੇ ਵਿੱਚ ਹੁੰਦੇ ਆ, ਇੱਥੇ ਤੱਕ ਨਹੀਂ ਗੁਰੂ ਘਰ ਸੇਵਾ ਕਰਾਉਂਦੇ ਹੁੰਦੇ ਆ। ਆਪਾਂ ਲਾਸਟ ਟਾਈਮ ਮਿਲੇ ਸੀਗੇ ਜਦ ਉੱਥੇ ਕਬੱਡੀ ਦਾ ਮੈਚ ਸੀਗਾ ਤੇ ਇੱਥੇ ਵੀ ਭਾਈ ਹੁਣੀ ਇੱਥੇ ਆਕਲੈਂਡ ਤੋਂ ਸਪੈਸ਼ਲ ਇੱਥੇ ਸੇਵਾ ਕਰਾਉਣ ਆਉਂਦੇ ਆ। ਤੇ ਆ ਭਾਈ ਸਾਹਿਬ ਹੁਣੀ ਕਾਫੀ ਟਾਈਮ ਤੋਂ ਮੈਂ ਦੇਖ ਰਿਹਾ ਕਿ ਪ੍ਰਸ਼ਾਦਿਆਂ ਦੀ ਸੇਵਾ ਕਰਦੇ ਪਏ ਆ। ਆਪਣਾ ਕਿਹੜਾ ਏਰੀਆ ਭਾਜੀ ਉੱਥੇ ਪੰਜਾਬ ਤੋਂ?
ਪੰਜਾਬ ਤੋਂ ਆਪਾਂ ਨਵਾਂ ਸ਼ਹਿਰ, ਰਾਜਾ ਸਾਹਿਬ ਮਯਾਰਾ, ਵੈਸੇ ਮੇਰਾ ਪਿੰਡ ਮੁਕੰਦਪੁਰ ਆ। ਤੇ ਹਾਂਜੀ, ਦੁਆਬੇ ਤੋਂ।
ਦੁਆਬੀ ਹੈ ਫਿਰ ਆਪਣੇ ਏਰੀਏ ਦੇ ਤੁਸੀਂ। ਜੀ।
ਹਾਂਜੀ, ਤੇ ਆਪਾਂ ਜ਼ਿਆਦਾਤਰ ਟਾਕਾਨੀਨੀ ਗੁਰੂ ਘਰ 'ਚ ਹੀ ਹੋਈਦਾ, ਉਹ ਆਪਣਾ ਕਹਿ ਲਓ ਘਰੇ ਹੀ ਆ ਉਹ ਵੀ, ਇੱਥੇ ਵੀ ਆਈਦਾ ਆਪਾਂ ਸੇਵਾ ਜਿੱਦਾਂ ਕਰਨ ਮਾੜਾ ਮੋਟਾ, ਚਲੋ ਜਿੰਨੀ ਕੁ ਹੁੰਦੀ ਆ ਮਹਾਰਾਜ ਕਰਾ ਲਵੇ ਜਿੰਨੀ ਕੁ, ਉਨੀ ਥੋੜ੍ਹੀ ਆ।
ਜੀ ਜੀ ਭਾਜੀ।
ਚਲੋ ਗਲਤ ਕੰਮ ਤਾਂ ਬਥੇਰੇ ਹੋ ਜਾਂਦੇ, ਸੇਵਾ ਤਾਂ ਉਹੀ ਕਰਾਉਂਦਾ।
ਹਾਂਜੀ ਹਾਂਜੀ ਹਾਂਜੀ, ਠੀਕ ਆ ਭਾਜੀ, thank you ਭਾਜੀ।
ਹਾਂਜੀ ਹਾਂਜੀ ਹਾਂਜੀ, ਓਕੇ ਜੀ।
Thank you. ਸੋ ਭਾਜੀ ਆਪ ਜੀ ਦਾ ਕਿਹੜਾ ਪਿੰਡ ਭਾਜੀ?
ਮੇਰਾ ਰਾਸਾ ਮੇਰਾ ਜੀ।
ਸੇਮ ਹੀ ਇੱਕੋ ਪਿੰਡ ਦੇ?
ਹਾਂਜੀ, ਇਹ ਰਾਜਾ ਸਾਹਿਬ ਮਜਾਰਾ, ਵੈਸੇ ਮੇਰਾ ਇਹ ਮੇਰੇ ਵਾਈਫ ਦਾ ਬ੍ਰਦਰ ਆ।
ਅੱਛਾ ਅੱਛਾ, ਓਕੇ, ਸਹੀ ਹੈ ਭਾਜੀ। ਸੋ ਨਾਲ ਇਕੱਠੇ ਹੀ ਆਉਂਦੇ ਆ।
ਇਹ ਮੁੰਡਾ ਆਇਆ ਇੰਡੀਆ ਤੋਂ, ਇਹਨੂੰ ਦਿਖਾਉਣ ਲਈ ਆਏ ਆ ਵੀ।
ਓ ਠੀਕ ਆ ਭਾਜੀ, ਧੰਨਵਾਦ। ਤੇ ਇੱਥੇ ਭਾਈ ਸਾਹਿਬ ਹੁਣੀ ਵੀ ਲੱਗੇ ਹੋਏ ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸੋ ਪਰ ਥੋੜ੍ਹਾ ਰੋਟੀਆਂ ਦੇ ਬੀਜੀ ਲੱਗ ਰਿਹਾ ਮੈਨੂੰ। ਸੋ ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ। ਸੋ ਭਾਜੀ ਆਪ ਜੀ ਇੱਥੇ ਹੈਮਿਲਟਨ ਹੀ ਰਹਿੰਦੇ ਹੋਗੇ ਕਿੱਦਾਂ?
ਹਾਂਜੀ,
ਤੇ ਭਾਜੀ ਕਿੰਨੀ ਕੁ ਸੰਗਤ ਹੋ ਜਾਂਦੀ ਇੱਥੇ ਰੋਜ਼, ਮਤਲਬ ਕਿ ਜਿਹੜੀ ਲੋਕਲ ਕਮਿਊਨਿਟੀ?
ਸੰਗਤ ਜ਼ਿਆਦਾਤਰ ਸੈਟਰਡੇ ਸੰਡੇ ਹੁੰਦੀ ਹੈ ਜੀ, ਤੇ ਹੁਣ ਥੋੜ੍ਹਾ ਜਿਹਾ ਵੀ ਇੱਦਾਂ ਛੁੱਟੀਆਂ ਚੱਲਦੀਆਂ ਕਰਕੇ ਰੋਜ਼ ਨੂੰ 200-300 ਜਾਣਾ ਤੋਂ ਪਲੱਸ ਹੀ ਹੋ ਜਾਂਦਾ ਜੀ।
ਠੀਕ ਆ ਜੀ। ਤੇ ਆਪਣਾ ਉੱਥੋਂ ਬੈਕਗਰਾਉਂਡ ਭਾਜੀ ਕਿੱਥੋਂ ਪੰਜਾਬ ਤੋਂ?
ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਹਾਂ ਜੀ।
ਸ਼੍ਰੀ ਮੁਕਤਸਰ ਸਾਹਿਬ।
ਹਾਂਜੀ।
ਠੀਕ ਹੈ ਭਾਜੀ, thank you ਭਾਜੀ। ਸੋ ਇੱਥੇ ਭੈਣ ਹੁਣੀ ਵੀ ਲੱਗੇ ਹੋਏ ਆ ਸੇਵਾ ਕਰਨ। ਤੇ ਹੋਰ ਕਾਫੀ ਜ਼ਿਆਦਾ ਸੰਗਤ ਹੈਗੀ ਇੱਥੇ। ਤੇ ਮੈਨੂੰ ਲੱਗਦਾ ਭੈਣ ਹੁਣੀ ਇੱਥੋਂ ਆਪਾਂ ਮਨੂਰੀ ਵੇ ਤੋਂ ਮੈਨੂੰ ਲੱਗਦਾ ਤੁਸੀਂ, ਮੈਂ ਤੁਹਾਨੂੰ ਦੇਖਿਆ ਉੱਥੇ। ਹਾਂਜੀ, ਫਲੈਟ ਬੁਸ਼ ਤੋਂ ਮੈਂ ਮਿਲਿਆ ਹੋਇਆ ਪਹਿਲਾਂ ਇਹਨਾਂ ਨੂੰ। ਤੇ ਬਾਕੀ ਸੰਗਤ ਸੇਵਾ ਕਰ ਰਹੀ ਹੈ। ਇੱਧਰ ਭਾਈ ਸਾਹਿਬ ਹੁਣੀ ਲੱਗੇ ਹੋਏ ਆ ਸਬਜ਼ੀ ਬਣਾਉਣ। ਤੇ ਜਿਹੜੇ ਇੱਥੇ ਜਿਹੜੇ ਮੁੱਖ ਪਰਸਨ ਹੈਗੇ, ਉਹ ਅੱਜ ਆਕਲੈਂਡ ਨੂੰ ਗਏ ਹੋਏ ਆ। ਤੇ ਭਾਈ ਹੁਣੀ ਸਬਜ਼ੀ ਬਣਾ ਰਹੇ ਆ। ਭਾਈ, ਕਾਹਦੀ ਸਬਜ਼ੀ? ਗਾਜਰਾਂ ਦੀ? ਗਾਜਰ ਤੇ ਆਲੂ ਬਣਾ ਰਹੇ, ਨਾਲ ਚਾਹ। ਚਾਹ ਪੀਤੀ, ਬੜੀ ਬਹੁਤ ਵਧੀਆ ਚਾਹ ਲੱਗੀ, ਟੇਸਟੀ। ਪਤਾ ਨਹੀਂ ਚਾਹ ਪੱਤੀ ਕਿਹੜੀ ਵਰਤਦੇ ਆ, ਤੇ ਬਹੁਤ ਵਧੀਆ ਸੀ। ਭਾਈ, ਕਿਹੜਾ ਆਪਣਾ ਏਰੀਆ ਭਾਜੀ ਉੱਥੇ? ਇੱਧਰ ਨੂੰ ਦੇਖ ਲਓ ਭਾਈ ਥੋੜ੍ਹਾ ਜਿਹਾ, ਕਿਹੜਾ ਏਰੀਆ ਪੈਂਦਾ?
ਆਪਣਾ ਲੁਧਿਆਣਾ ਬਈ।
ਲੁਧਿਆਣੇ ਤੋਂ ਭਾਜੀ ਹੁਣੀ। ਤੇ ਕਿੰਨਾ ਟਾਈਮ ਹੋ ਗਿਆ ਭਾਜੀ ਇੱਥੇ?
ਇੱਥੇ 1.5 ਸਾਲ ਹੋ ਗਏ।
ਭਾਈ ਹੁਣੀ 1.5 ਸਾਲ ਤੋਂ ਸੇਵਾ ਕਰ ਰਹੇ ਆ। ਤੇ ਕਿੱਦਾਂ ਦਾ ਲੱਗਦਾ ਭਾਈ ਆਪਣੇ ਪਿੰਡ ਤੋਂ ਦੂਰ ਆ ਕੇ?
ਵਧੀਆ ਲੱਗਦਾ ਜੀ।
ਇੱਥੇ ਤੁਹਾਨੂੰ ਤਾਂ ਇੱਥੇ ਪੰਜਾਬੀ ਰੋਜ਼ ਲਗਭਗ ਮਿਲਦੇ ਆ ਗੁਰੂ ਘਰ ਦੇ ਵਿੱਚ, ਤੁਹਾਨੂੰ ਤਾਂ ਨਹੀਂ ਮਹਿਸੂਸ ਹੁੰਦਾ ਹੋਣਾ ਪਰਦੇਸ?
ਇੱਥੇ ਆਪਣੇ ਵਾਲੇ ਹੁੰਦੇ, ਮਹਿਸੂਸ ਨਹੀਂ ਹੁੰਦਾ। ਨੇੜੇ ਨੇੜੇ ਫੈਮਿਲੀ ਜਿਹੜੀਆਂ ਆਪਣੀਆਂ ਸਾਥ ਦਿੰਦੀਆਂ।
ਜੀ ਭਾਜੀ।
ਬਾਕੀ ਮੇਨ ਬਾਈ ਜੀ ਆ, ਉਹਨਾਂ ਨਾਲ ਗੱਲਬਾਤ ਕਰ ਲਓ।
ਉਹ ਭਾਈ ਹੁਣੀ, ਹਾਂਜੀ ਹਾਂਜੀ।
ਪਹਿਲਾਂ ਆਏ ਆ।
ਅੱਛਾ, ਉਹ ਅੱਛਾ, ਗੁਰੂ ਇੱਥੇ ਪ੍ਰਬੰਧਕ ਦੇ ਵਿੱਚ ਹੀ ਆ। ਉਹਨਾਂ ਨੇ ਕਰ ਲਈ ਗੱਲ ਭਾਜੀ, ਕਰ ਲਈ ਗੱਲ। ਠੀਕ ਹੈ ਭਾਜੀ, ਧੰਨਵਾਦ ਜੀ ਭਾਜੀ। ਓਕੇ ਜੀ। ਤੇ ਬਾਹਰਲੇ ਪਾਸੇ ਜਦ ਆਪਾਂ ਆਉਂਦੇ ਆ ਤੇ ਇੱਥੇ 1964 ਦੀ ਗੱਡੀ ਖੜੀ ਕੀਤੀ ਹੋਈ ਆ ਤੇ ਕਾਫੀ ਪੁਰਾਣੀ ਹੈ ਗੱਡੀ ਇਹ, 1964। ਤੇ ਜਿਨ੍ਹਾਂ ਨੇ ਥੱਲੇ ਬਹਿ ਕੇ ਲੰਗਰ ਨਹੀਂ ਛਕਣਾ ਹੈਗਾ, ਉਹਨਾਂ ਲਈ ਕੁਰਸੀਆਂ ਤੇ ਟੇਬਲ ਵੀ ਇੱਥੇ ਅਰੇਂਜਮੈਂਟ ਕੀਤੇ ਹੋਏ ਆ। ਤੇ ਨਾਲ ਦੇ ਨਾਲ ਕੰਸਟਰਕਸ਼ਨ ਦਾ ਕੰਮ ਵਗੈਰਾ ਕਾਫੀ ਚੱਲਦਾ ਪਿਆ ਇੱਧਰਲੇ ਪਾਸੇ ਜੀ। ਸੋ ਅੱਜ ਆਪਾਂ ਪੁੱਜੇ ਹੈਗੇ ਆ Babe Ke Huntly, ਜਿਹੜਾ ਕਿ ਹੈਮਿਲਟਨ ਗੁਰੂ ਘਰ ਤੋਂ ਆਪਾਂ ਪਹਿਲਾਂ ਟੀਰਾਪਾ ਤੋਂ ਪਹਿਲਾਂ ਪੈ ਜਾਂਦਾ। ਤੇ ਭਾਜੀ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੋ ਛੋਟੀ ਵੀਡੀਓ ਬਣਾ ਰਹੇ ਆ। ਇੱਥੇ ਕਾਫੀ ਕੰਸਟਰਕਸ਼ਨ ਦਾ ਵਗੈਰਾ ਕੰਮ ਵਗੈਰਾ ਬੈਕ ਸਾਈਡ ਤੇ ਆਪਾਂ ਚੈੱਕ ਕੀਤਾ, ਚੱਲਦਾ ਪਿਆ। ਤੇ ਭਾਈ ਉਹਨਾਂ ਨੂੰ ਪੁੱਛਦੇ ਆ ਕਿ ਇੱਥੇ ਇਹਨਾਂ ਨੂੰ ਕਿਹੜੀ ਚੀਜ਼ ਦੀਆਂ ਲੋੜ ਹੈਗੀ ਆ, ਕਿ ਜੇ ਕਿਸੇ ਨੇ ਆਪਣੇ ਕਲਚਰ ਦੇ ਵਿੱਚ ਹੁੰਦਾ ਨਾ, ਆਪਾਂ ਸੇਵਾ ਭਾਵਨਾ ਹੁੰਦੀ ਆ, ਤੇ ਉਹਨਾਂ ਨੇ ਸੇਵਾ ਵਗੈਰਾ ਕਿਸੇ ਨੇ ਕਰਨੀ ਹੋਵੇ ਤੇ ਤੁਸੀਂ ਇੱਥੇ ਆ ਕੇ ਸੇਵਾ ਵੀ ਕਰ ਸਕਦੇ ਹੋ। ਤੇ ਅਕਾਊਂਟ ਨੰਬਰ ਵਗੈਰਾ ਜਿਹੜਾ ਆ, ਉਹ ਵੀ ਆਪਾਂ ਇਹਦੇ ਵਿੱਚ ਦੱਸ ਦਾਂਗੇ ਤੇ ਤੁਸੀਂ ਉੱਥੇ ਆਨਲਾਈਨ ਜਾ ਕੇ ਵੀ ਸੇਵਾ ਕਰ ਸਕਦੇ ਹੋ। ਸੋ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਭਾਈ, ਕਿੰਨੇ ਕੁ ਟਾਈਮ ਤੋਂ ਜਿੱਦਾਂ ਜਿਹੜਾ ਆਹ ਵਾਲੀ ਸੰਸਥਾ ਜਿੱਦਾਂ ਆਪਾਂ ਓਪਨ ਕੀਤੀ ਹੋਈ ਇੱਥੇ?
ਆਹ ਜਗ੍ਹਾ ਲਈ ਸੀ ਸੰਤ ਬਾਬਾ ਨਾਹਰ ਸਿੰਘ ਨੇ 2004 ਚ ਦੇਖੀ ਸੀ ਜਗ੍ਹਾ, 2005 ਚ ਖਰੀਦ ਲਈ ਸੀ। ਸੋ 2005 ਚ ਜਗ੍ਹਾ ਖਰੀਦ ਕੇ, ਸੋ 2006 ਚ ਉਹ ਸਾਰਾ ਨਕਸ਼ਾ ਜਿਹੜਾ ਤੁਸੀਂ ਪਿੱਛੇ ਜਾ ਕੇ ਦੇਖेंगे ਭਗਤਾਂ ਦਾ, ਉਹ ਰਸਤੇ ਤੇ ਸ਼ੁਰੂ ਕਰ ਲਿਆ ਸੀ। ਸੋ ਪਹਿਲਾ ਗਜ਼ੀਬੋ ਜਿਹੜਾ ਬਣਿਆ ਭਗਤ ਕਬੀਰ ਜੀ ਦਾ, ਉਹ ਬਾਬਾ ਨਾਹਰ ਸਿੰਘ ਖੁਦ ਆਪਦੇ ਹੱਥੀਂ ਬਣਾਇਆ ਸੀ।
ਜੀ ਭਾਈ।
ਉਹ 'ਚ ਫੋਟੋ ਵੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। 2006 ਚ ਉਹ ਬਣਾ ਕੇ ਚਲੇ ਗਏ ਸਾਰਾ। ਸੋ ਉਹ ਲਾਸਟ ਟ੍ਰਿਪ ਇੱਥੇ ਆਈ ਸੀ 2007 ਚ ਅਪ੍ਰੈਲ ਚ, ਤੇ ਬਾਬਾ ਨਾਹਰ ਸਿੰਘ ਚੋਲਾ ਛੱਡ ਗਏ ਸੀ 2000 ਅਪ੍ਰੈਲ ਚ, 7 ਚ, ਨਵੰਬਰ ਚ।
ਜੀ ਭਾਜੀ।
ਤੇ ਹੁਣ ਉਹਨਾਂ ਦਾ ਜਿਵੇਂ ਜਿਵੇਂ ਉਹ ਦੱਸ ਕੇ ਗਏ ਆ, ਜਿਵੇਂ ਜਿਵੇਂ ਉਹਨਾਂ ਦਾ ਬਚਨ ਆ, ਜਿਵੇਂ ਜਿਵੇਂ ਉਹਨਾਂ ਨੇ ਅੱਜ ਥਾਂ ਉਹਨਾਂ ਦੇ 7 ਮੁਲਕਾਂ 'ਚ ਵੱਖਰੇ ਵੱਖਰੇ ਝੰਡੇ ਲੱਗੇ ਹੋਏ ਆ, ਆਪਣਾ India, Malaysia, Australia, New Zealand, Germany, UK ਤੇ ਅਮਰੀਕਾ, ਵੱਖਰੇ ਵੱਖਰੇ ਪ੍ਰੋਜੈਕਟ ਚੱਲ ਰਹੇ ਆ। ਜਿਹੜਾ ਆਹ ਨਿਊਜ਼ੀਲੈਂਡ ਜਗ੍ਹਾ ਹੈਗੀ ਆ, ਇਹ ਹੈਗੀ ਆ ਭਗਤਾਂ ਦੀ ਜਗ੍ਹਾ। ਸੋ 15 ਭਗਤਾਂ ਦੀ ਤੇ ਨਾਲ ਦੀ ਨਾਲ 11 ਪੱਟਾਂ ਦੀ ਜਗ੍ਹਾ ਤਿਆਰ ਕੀਤੀ ਜਾਊਗੀ। ਸੋ ਪ੍ਰੋਜੈਕਟ ਚੱਲ ਰਹੇ ਹੁਣ ਸਾਰੇ।
ਜੀ ਭਾਜੀ। ਸੋ ਜਿੱਦਾਂ ਹੁਣ ਆਪਾਂ ਦੇਖਦੇ ਪਏ ਕੰਸਟਰਕਸ਼ਨ ਦਾ ਕੰਮ ਵਗੈਰਾ ਕਾਫੀ ਚੱਲਦਾ ਪਿਆ, ਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਇੱਥੇ ਲੋੜ ਹੈ ਕਿ ਜੇ ਕਿਸੇ ਸੰਗਤ ਨੇ ਸੇਵਾ ਵਗੈਰਾ ਕਰਨੀ ਹੋਵੇ ਤਾਂ ਉਹ ਕਰ ਸਕਣ ਜਿੱਦਾਂ?
ਹਾਂਜੀ, ਤੇ ਹੁਣ ਜਿਹੜੀ ਮੇਨ ਆਪਣਾ ਹੈਗਾ ਲੰਗਰ ਹਾਲ ਦਾ ਜਿਹੜਾ ਪਿੱਛੇ ਦਰਬਾਰ ਸਾਹਿਬ ਬਣ ਰਿਹਾ, ਉਹ ਤਾਂ ਮੇਨ ਆਪਣਾ ਪ੍ਰੋਪਰ ਦਰਬਾਰ ਸਾਹਿਬ ਬਣ ਰਿਹਾ। ਜਿਹੜਾ ਆਹ ਚੱਲ ਰਿਹਾ ਇੱਥੇ ਆਪਾਂ ਜਿਵੇਂ ਤੰਬੂ ਲਾ ਕੇ ਆਪਾਂ ਹੁਣ, ਕਿਉਂਕਿ ਸੰਗਤ ਕਾਫੀ
ਇਨਕਰੀਜ਼।
ਇਨਕਰੀਸ ਹੋ ਗਈ ਤੇ ਆ ਗਈ ਹੁਣ, ਤੇ ਅਸੀਂ ਵੀ ਚਾਹੁੰਦੇ ਵੀ ਜਿਹੜਾ ਕੋਈ ਸੇਵਾ ਕਰ ਸਕਦਾ ਵੀ ਜਿਵੇਂ ਹਾਂ ਲੰਗਰ ਪਾਣੀ ਦੀ ਸਾਨੂੰ ਬਹੁਤ ਜ਼ਰੂਰਤ ਆ ਇੱਥੇ ਇਸ ਵੇਲੇ। ਸੋ ਜਿਨ੍ਹਾਂ ਨੇ ਆ ਕੇ ਸੇਵਾ ਕਰਨੀ ਆ, ਆਪਦੇ ਮਨ ਨਾਲ ਤਨ ਨਾਲ ਕਰਕੇ ਤੁਸੀਂ ਲੰਗਰ ਹਾਲ 'ਚ ਜਾ ਕੇ ਤੁਸੀਂ ਪਾਉਂਦੀ ਆ ਪ੍ਰਸ਼ਾਦੀ ਸੇਵਾ ਕਰਨੀ ਆ, ਆਪਾਂ ਲੰਗਰ ਬਣਾਉਣਾ, ਕਿਉਂਕਿ ਸੰਗਤ ਆਈ ਜਾਂਦੀ ਹੈ ਇੱਥੇ। ਹੁਣ ਵੀ ਦੇਖੋ ਸਵੇਰ ਦੀ ਤਿਆਰੀ ਕੀਤੀ ਗਈ ਹੈ, ਹੁਣ ਲੰਗਰ ਪਾਣੀ ਸਾਰਾ ਆਪਣਾ ਜਿਵੇਂ ਕਾਫੀ ਲੱਗਿਆ ਜਾਂਦਾ, ਵਧੀਆ ਗੱਲ ਆ।
ਜੀ
ਸੋ ਅਸੀਂ ਚਾਹੁੰਦੇ ਵੀ ਜੇ ਸੰਗਤ ਆਪ ਕੇ ਜਿਵੇਂ ਕਿਸੇ ਨੇ ਜਿਵੇਂ ਦੁੱਧ ਦੀ ਸੇਵਾ ਕਰਨੀ ਆ, ਕਿਸੇ ਨੇ ਹੋਰ ਕੁਛ ਜਿਵੇਂ ਗਾਜਰਾਂ ਦੀ ਕੁਛ ਵੀ ਕੁਛ ਵਗੈਰੇ ਸਬਜ਼ੀ ਲੈ ਕੇ ਆਉਣੀ ਆ, ਕੁਛ ਵੀ ਲੈ ਕੇ ਸਾਨੂੰ ਉਹਨਾਂ ਨਹੀਂ ਵੀ ਅਸੀਂ ਹਾਂ ਇੱਕ ਵਾਰ ਲੈ ਕੇ ਆ ਜਾਓ, ਅਸੀਂ ਫਿਰ ਗਾਂਹ ਦੱਸਦੇ ਵੀ ਅਸੀਂ ਉਹ ਚੀਜ਼ ਖਰਾਬ ਨਹੀਂ ਕਰਨੀ, ਅਸੀਂ ਚਾਹੁੰਦੇ ਵੀ ਲੱਗੀ ਜਾਵੇ ਨਾਲ ਦੀ ਨਾਲ।
ਜੀ। ਕਿਸੇ ਵੀ ਤਰ੍ਹਾਂ ਦੀ ਪ੍ਰਕਾਰ ਜੀ। ਜੀ ਜੀ ਜੀ
ਸੋ ਕਾਫੀ ਇੱਥੇ ਲੋੜ ਪੈ ਗਈ ਹੁਣ, ਕਿਉਂਕਿ ਸੰਗਤ ਘੱਟ ਤੋਂ ਘੱਟ ਐਟਲੀਸਟ ਵੀਕਐਂਡ 'ਚ 100-150 ਬੰਦਾ ਤਾਂ ਹੁੰਦਾ ਹੀ ਹੈ ਇੱਥੇ ਜਾਂ ਲੰਗਰ ਪਾਣੀ ਛਕਦਾ ਇੱਥੇ।
ਜੀ ਜੀ ਭਾਜੀ।
ਤੇ ਨਾਲੇ ਆਪਣਾ ਹੁਣ ਰਾਗੀ ਜਥਾ ਵੀ ਆਇਆ ਹੋਇਆ, ਸੋ ਕੀਰਤਨ ਦੀਵਾਨ ਆਪਣਾ ਹਰੇਕ ਐਤਵਾਰ ਲੱਗਿਆ ਹੁੰਦਾ, ਤੇ ਜਿਹੜੇ ਜਿਹੜੇ ਆ ਕੇ WhatsApp group 'ਚ ਜੁਆਇਨ ਹੋ ਗਏ ਉਹਨਾਂ ਸਭ ਪਤਾ ਵੀ ਲਗਾਤਾਰ ਹੁਣ ਪ੍ਰੋਗਰਾਮ ਹੋ ਰਹੇ ਆ। ਜਿਵੇਂ ਕੱਲ੍ਹ ਨੂੰ ਪੂਰਨਮਾਸੀ ਦਾ ਪ੍ਰੋਗਰਾਮ ਹੋਗਾ, ਪਰਸੋਂ ਵੀ ਸੁਖਮਨੀ ਸਾਹਿਬ ਪਾਠ ਹੋਗਾ ਤੇ ਅਖੰਡ ਪਾਠ ਆ, ਤੇ ਹੁਣ ਆਨੰਦ ਕਾਰਜ ਵੀ ਕਾਫੀ ਆ ਰਿਹਾ, ਬੁਕਿੰਗ ਆ ਰਹੀਆਂ। ਉਹ ਕਾਫੀ ਤਰ੍ਹਾਂ ਦੇ ਹੁਣ ਸੰਗਤ ਲਗਭਗ ਆਪਾਂ ਲਾ ਕੇ ਚੱਲੀਏ 200-150 ਬੰਦਾ ਪ੍ਰੋਗਰਾਮ ਵੇਲੇ ਹਮੇਸ਼ਾ ਹੁੰਦਾ ਹੈ।
ਜੀ ਜੀ। ਸੋ ਜਿੱਦਾਂ ਹੁਣ ਭਾਜੀ ਆਪਣੇ ਜਿੱਦਾਂ ਹੁਣ ਕਾਫੀ ਚੌਥੀ ਪੀੜ੍ਹੀ ਚੱਲ ਪਈ ਹੈ ਨਿਊਜ਼ੀਲੈਂਡ ਦੇ ਵਿੱਚ, ਸੋ ਬੱਚਿਆਂ ਦੇ ਵਿਆਹ ਵੀ ਕਰਨੇ ਆ ਜਿੱਦਾਂ ਆਕਲੈਂਡ ਦੇ ਵਿੱਚ ਜਾਂ ਹੋਰ ਆਪਣੇ ਅਲੱਗ-ਅਲੱਗ ਜਗ੍ਹਾ ਤੋਂ, ਤੇ ਇੱਥੇ ਉੱਦਾਂ ਦਾ ਵੀ ਕੋਈ ਪ੍ਰਬੰਧ ਹੈਗਾ ਕਿ ਜਿੱਦਾਂ ਜੇ ਕਿਸੇ ਨੇ ਫੇਰੇ ਵਗੈਰਾ ਕਰਨੇ ਹੋਵੇ ਉਹਦੇ ਲਈ ਬੁਕਿੰਗ ਕਰ ਸਕਦੇ ਆ ਇੱਦਾਂ ਕੁਛ?
ਹਾਂਜੀ, ਸੋ ਜਿਹਨਾਂ ਆਨੰਦ ਕਾਰਜ ਕਰਨੇ ਆ, ਅਸੀਂ ਜਿਵੇਂ ਇੱਕ ਪਲੇਟਫਾਰਮ ਬਣਾਇਆ ਹੋਇਆ ਪਾਸੇ, ਉਹ 'ਚ ਪਿੱਛੇ ਉਹ ਨਾਨਕਸਰ ਦੀ ਬਰਾਦਰਾਂ ਹੁੰਦੀ ਆ ਵੀ ਆਪਾਂ ਬੰਦ ਕਰਕੇ ਪਿੱਛੇ ਆਪਾਂ ਲਾਵਾਂ ਲੈ ਸਕਦੇ। ਸੋ ਮੂਹਰੇ ਇੱਕ ਜਿਵੇਂ ਮੰਡਪ ਮੂਹਰੇ ਲਾ ਕੇ ਚੱਲੋ, ਉਹ ਗ੍ਰੰਥ ਸਾਹਿਬ ਅਸੀਂ ਮੂਹਰੇ ਪ੍ਰਕਾਸ਼ ਕਰ ਲੈਂਦੇ ਹਾਂ, ਸੋ ਲਾਵਾਂ ਫੇਰੇ ਕਰ ਸਕਦੇ ਹਾਂ। ਸੋ ਨਾਲ ਦੀ ਨਾਲ ਤੁਸੀਂ ਦੇਖਿਆ ਹੋਗਾ ਵਿਊ ਬਹੁਤ ਸੋਹਣਾ, ਤੇ ਅੱਜ ਕੱਲ੍ਹ ਕਾਫੀ ਬੱਚੇ ਚਾਹੁੰਦੇ ਵੀ ਅਸੀਂ ਜਿਵੇਂ ਨਜ਼ਾਰਾ ਵਧੀਆ ਹੋਵੇ, ਜਿਵੇਂ ਡੈਸਟੀਨੇਸ਼ਨ ਵੈਡਿੰਗ ਲਾ ਕੇ ਚੱਲੋ ਵੀ ਸੋਹਣਾ ਹੋਵੇ, ਪ੍ਰਕਾਸ਼ ਆਪਾਂ ਦਰਬਾਰ ਸਾਹਿਬ ਹੋਇਆ ਕਰੂਗਾ ਤੇ ਸਾਰਾ ਵਿਊ ਲਾ ਕੇ ਆਨੰਦ ਕਾਰਜ ਕਰ ਸਕਦੇ ਹਾਂ।
ਜੀ ਜੀ
ਤੇ ਨਾਲੇ ਨਾਲ ਦੀ ਨਾਲ ਲੰਗਰ ਪਾਣੀ ਸਾਰਾ ਉਹਨਾਂ ਦਾ ਇੰਤਜ਼ਾਮ ਕੀਤਾ, ਮਿਲਣੀ ਵਾਸਤੇ, ਜਨ ਵਾਸਤੇ ਬੰਦੋਬਸਤ ਕੀਤਾ ਜਾਂਦਾ ਸਾਰਾ।
ਜੀ ਜੀ। ਸੋ ਜਿੱਦਾਂ ਆਪਾਂ ਛੋਟੀ ਵੀਡੀਓ ਬਣਾਉਣੀ ਇਹਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਨਹੀਂ ਆਪਾਂ ਦੱਸ ਸਕਦੇ ਆਪ ਜੀ ਨੂੰ। ਸੋ ਕੋਈ ਵੀ ਜਿੱਦਾਂ, ਕਿਉਂਕਿ ਭਾਈ ਸਾਹਿਬ ਉਹਨਾਂ ਨੇ ਆਲਰੇਡੀ ਦੱਸਿਆ ਕਿ ਇੱਥੇ ਜਥਾ ਆਇਆ ਹੋਇਆ ਆ, ਤੇ ਕਿਸੇ ਨੇ ਆਪਣੇ ਆਨੰਦ ਕਾਰਜ ਦੀ ਬੁਕਿੰਗ ਕਰਾਉਣੀ ਆ, ਅਖੰਡ ਪਾਠ ਕਰਾਉਣਾ ਆ, ਤੇ ਸਾਹਿਬ ਸੁਖਮਨੀ ਸਾਹਿਬ ਦਾ ਪਾਠ ਕਰਨਾ, ਸਾਰਾ ਪ੍ਰਬੰਧ ਹੈਗਾ ਆ। ਤੇ ਇੱਕ ਵਾਰ ਭਾਈ ਸਾਹਿਬ ਉਹਨਾਂ ਦਾ ਆਪਾਂ ਨੰਬਰ ਪੁੱਛਾਂਗੇ, ਉਸ ਤੋਂ ਬਾਅਦ ਆਪਾਂ ਆਪਣੀ ਵੀਡੀਓ ਨੂੰ ਜਿਹੜਾ ਸਬਮਿਟ ਕਰ ਦਾਂਗੇ। ਸੋ ਭਾਈ ਸਾਹਿਬ ਜੀ, ਆਪ ਆਪਣਾ ਨੰਬਰ ਵਗੈਰਾ ਇੱਥੋਂ ਜਿੱਦਾਂ ਕਿਸ ਕੰਟੈਕਟ।
ਹਾਂਜੀ, ਸੋ ਸਾਡਾ ਨੰਬਰ ਸਾਰੇ ਦੱਸਿਆ ਇੱਥੇ, ਸਾਡਾ ਨੰਬਰ ਥਾਂ ਥਾਂ ਲੱਗਿਆ ਹੋਇਆ ਤੇ 027 221 4540। ਤੁਸੀਂ ਜਦੋਂ ਵੀ ਫੋਨ ਕਰਕੇ ਗੱਲਬਾਤ ਕਰ ਸਕਦੇ ਆ, WhatsApp ਤੇ ਗੱਲ ਮੈਸੇਜ ਭੇਜ ਸਕਦੇ ਵੀ ਅਸੀਂ ਆਹ ਕਰਨਾ ਤੇ ਬੁਕਿੰਗ ਕਰਨੀ ਆ, ਸੋ ਕਿਵੇਂ ਇੰਤਜ਼ਾਮ ਕਰੀਏ।
ਜੀ ਜੀ
ਕਿ ਹੁਣ ਆਪਣਾ ਚੱਲ ਰਿਹਾ ਹੁਣ ਸਿਸਟਮ, ਹਜੇ ਆਪਾਂ ਨਹੀਂ ਕਹਿੰਦੇ ਵੀ ਵਧੀਆ ਹੋਇਆ, ਅਸੀਂ ਨਾਲ ਦੀ ਨਾਲ ਚਲਾ ਰਹੇ।
ਜੀ ਜੀ
ਸੋ ਉਵੇਂ ਅਸੀਂ ਲਗਭਗ ਕਰਕੇ ਸਾਰਾ ਸਿਸਟਮ ਆਪਾਂ ਚਲਾ ਰਹੇ ਹਾਂ ਤੇ ਪ੍ਰੋਗਰਾਮ ਵਧੀਆ ਤਰ੍ਹਾਂ ਬੁਕਿੰਗ ਹੁੰਦੀ ਆ।
ਜੀ ਜੀ
ਸੋ ਜਿੰਨੇ ਵੀ ਪ੍ਰੋਗਰਾਮ ਹੋ ਰਿਹਾ, ਸਾਰੇ ਸੰਗਤ ਅਸੀਂ ਪੁੱਛਦੇ ਹਾਂ ਬਾਅਦ ਚ ਵੀ ਪ੍ਰੋਗਰਾਮ ਕਿਵੇਂ ਹੋਇਆ, ਸਾਰੇ ਕਹਿੰਦੇ ਵੀ ਵਧੀਆ, ਲੰਗਰ ਪਾਣੀ ਵਧੀਆ ਹੋਇਆ, ਕੀਰਤਨ ਦੀਵਾਨ ਵਧੀਆ ਹੋ ਗਿਆ।
ਜੀ।
ਸਾਰਾ ਅਸੀਂ ਉਹਦੀ ਫੀਡਬੈਕ ਲੈ ਰਹੇ ਹਾਂ ਵੀ ਨਾਲ ਦੀ ਨਾਲ ਅਸੀਂ ਇੰਪਰੂਵ ਕਰੀਏ।
ਫੀਡਬੈਕ ਯਾਰੀ ਵੀ ਆ ਜੀ। ਧੰਨਵਾਦ ਜੀ ਆਪ ਜੀ ਦਾ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲੋ ਜੀ, ਉਹ ਤਾਂ ਹੁਣ ਜਾਣ ਦਾ ਟਾਈਮ ਆ ਗਿਆ। ਉਹ ਪਰਲੇ ਪਾਸੇ ਜਿਹੜਾ ਪਾਣੀ ਦੀ ਲਹਿਰ ਦੇਖਦੇ ਪਏ ਨਾ, ਇਹ ਵਾਈਕਾਟੋ ਰਿਵਰ ਆ। ਤੇ ਗੱਡੀ 'ਚ ਬੰਦੇ ਆਪਣੇ ਤਿਆਰ ਆ ਤੇ ਚੱਲੀਏ, ਲੇਟ ਹੋ ਗਿਆ ਮੈਂ ਥੋੜ੍ਹਾ ਜਿਹਾ। ਜੀ ਗੁਰੂ ਘਰ ਤੋਂ, ਓਏ ਹੋਏ।